ਇਸ ਵੇਲੇ ਮੁਕਤਸਰ ਦੇ ਮੇਲੇ ਦੇ ਵਿੱਚ ਆ, ਇੱਥੇ ਘੋੜਿਆਂ ਵਾਲੀ ਮੰਡੀ ਦੇ ਵਿੱਚ ਆਉਂਗੇ ਤਾਂ ਤੁਹਾਨੂੰ ਸਿਰਫ ਘੋੜਿਆਂ ਦੀ ਮੰਡੀ ਦੇ ਵਿੱਚ ਹੀ ਆ ਕੇ ਬਹੁਤ ਕੁਝ ਮਿਲ ਜਾਵੇਗਾ ਔਰ ਇੱਥੇ ਛੋਟੇ ਪੰਛੀਆਂ ਤੋਂ ਲੈ ਕੇ ਜਾਨਵਰ ਤਮਾਮ ਤਰ੍ਹਾਂ ਦੇ ਜਿਹੜੇ ਹੈਗੇ ਨੇ ਇੱਥੇ ਖਰੀਦੋ ਫਰੋਖਤ ਲਈ ਮਿਲਣਗੇ। ਔਰ ਤੁਹਾਨੂੰ ਹਰ ਰੰਗ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਕਿ ਤੁਸੀਂ ਘਰ ਬੈਠੇ ਹੋ ਤਾਂ ਘਰ ਬੈਠੇ ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਵੀ ਹੋ ਤਾਂ ਤੁਹਾਨੂੰ ਮੁਕਤਸਰ ਮ- ਅ ਜਿਹੜਾ ਮੇਲਾ ਮਾਘੀ ਦਾ ਹੈਗਾ ਉਹਦੇ ਸਾਰੇ ਰੰਗ ਤੁਹਾਨੂੰ ਵੇਖਣ ਨੂੰ ਮਿਲਣ, ਤਾਂ ਇਹਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅ, ਮੇਲਾ ਮਾਘੀ ਦੇ ਖਾਸ ਤੌਰ ਤੇ ਅਸੀਂ ਅ, ਪਸ਼ੂਆਂ ਵਾਲੀ ਮੰਡੀ ਦੇ ਵਿੱਚ ਆਏ ਹਾਂ ਔਰ ਤੁਹਾਨੂੰ ਜਾਨਵਰ ਦਿਖਾ ਰਹੇ ਹਾਂ। ਹਰ ਤਰ੍ਹਾਂ ਦੇ ਇੱਥੇ ਤੁਹਾਨੂੰ ਇਹ ਜਾਨਵਰ ਹੈਗੇ ਨੇ ਔਰ ਆਪਦੇ ਬੱਚਿਆਂ ਨੂੰ ਜਿਹੜੇ ਹੈਗੇ ਜਾਨਵਰ ਪਾਲੇ ਹੋਏ ਨੇ, ਕਈ ਤਰ੍ਹਾਂ ਦੇ ਇਹ ਜਾਨਵਰ ਨੇ ਤੁਹਾਨੂੰ ਆਮ ਤੌਰ ਤੇ ਤੁਸੀਂ ਵੇਖਦੇ ਹੋਵੋਗੇ। ਅ, ਅੱਜ ਤੁਹਾਨੂੰ ਅਸੀਂ ਇਹਨਾਂ ਜਾਨਵਰਾਂ ਨੂੰ ਕਿਹੜੇ ਕਿਹੜੇ ਜਾਨਵਰ ਨੇ, ਕਿਉਂਕਿ ਸਾਰੇ ਇਹ ਲਗਭਗ ਜਿਹੜੇ ਹੈਗੇ ਨੇ ਇਹ ਜਾਨਵਰ ਜਿਹੜੇ ਹੈਗੇ ਨੇ ਆਮ ਤੌਰ ਤੇ ਤੁਸੀਂ ਕਿਤਾਬਾਂ ਦੇ ਵਿੱਚ ਇਹਨਾਂ ਦੀਆਂ ਫੋਟੋਆਂ ਨਜ਼ਰ ਦੇਖੀਆਂ ਹੋਣਗੀਆਂ ਔਰ ਕਈ ਨਸਲਾਂ ਜਿਹੜੀਆਂ ਇਹਨਾਂ ਜਾਨਵਰਾਂ ਦੀਆਂ ਇੱਥੇ ਤੁਹਾਨੂੰ ਮੌਜੂਦ ਮਿਲਣਗੀਆਂ। ਔਰ ਇਹ ਖਾਸ ਤੌਰ ਤੇ ਮੰਡੀ ਹੁਣ ਇੰਟਰਨੈਸ਼ਨਲ ਮੰਡੀ, ਏਸ਼ੀਆ ਦੀ ਮੰਡੀ ਨਹੀਂ ਸਗੋਂ ਇੰਟਰਨੈਸ਼ਨਲ ਮੰਡੀ ਦੇ ਵਿੱਚ ਇਹ ਵਧੀ ਆ ਔਰ ਇਸੇ ਕਰਕੇ ਦੇਸ਼ ਭਰ ਤੋਂ ਜਿਹੜੇ ਹੈਗੇ ਨੇ ਲੋਕ ਇਸ ਮੰਡੀ ਦੇ ਵਿੱਚ ਆਉਂਦੇ ਨੇ ਔਰ ਘੋੜਿਆਂ ਤੋਂ ਲੈ ਕੇ ਹਰ ਤਰ੍ਹਾਂ ਦੀ ਜਿਹੜੀ ਹੈਗੀ ਖਰੀਦੋ ਫਰੋਖਤ ਕਰਦੇ ਨੇ। ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਪਹਿਲਾਂ ਤਾਂ ਆਪਦਾ ਨਾਮ ਦੱਸ ਦਿਓ ਜੀ ਤੇ ਇਹ ਅ, ਸ਼ੌਂਕ ਕਦੋਂ ਤੋਂ ਆ ਜੀ ਇਹ ਜਾਨਵਰ ਰੱਖਣ ਦਾ?
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਾਈ ਜੀ ਤੁਹਾਡਾ ਨਾਮ ਮੇਰਾ ਬਾਈ ਜੀ ਪੁਸ਼ਪਿੰਦਰ ਸਿੰਘ ਆ, ਮਲੋਟ ਦੇ ਨਾਲ ਏਰੀਆ ਸਾਡਾ ਕਰਮਗੜ੍ਹ ਪਿੰਡ ਹੈ ਜੀ।
ਜੀ ਜੀ
ਇਹ ਸਾਲ ਕੀ ਹੋਇਆ ਜੀ ਸਾਨੂੰ, ਜ਼ਿਆਦਾ ਟਾਈਮ ਨਹੀਂ ਹੋਇਆ ਹਾਂ ਕੰਮ ਸ਼ੁਰੂ ਕਰੇ ਨੂੰ।
ਜੀ। ਇਹ ਅਸੀਂ ਦੇਖ ਰਹੇ ਸੀ ਅ, ਕੁੱਕੜ ਦੀ ਨਸਲ ਜੀ ਚ ਲਗਭਗ ਸਾਰੇ ਸਾਨੂੰ ਨਜ਼ਰ ਆਉਂਦੇ ਨੇ। ਇਹ ਥੋੜਾ ਸਾਨੂੰ ਦੱਸ ਦਿਓ ਵੀ ਕਿਹੜੇ ਕਿਹੜੇ ਇਹ ਬਰੀਡ ਨੇ?
ਇਹ ਨਾ ਜੀ ਦਸ ਕੁ ਨਸਲਾਂ ਜੀ ਆਪਣੇ ਕੋਲੇ ਕੁੱਕੜਾਂ ਦੀਆਂ, ਫੈਂਸੀ ਨਸਲਾਂ ਸਾਰੀਆਂ।
ਜੀ
ਟਰਕੀ ਹੋ ਗਏ, ਪੋਲਿਸ਼ ਕੈਪ ਹੋ ਗਏ, ਬੈਂਟਮ ਹੋ ਗਏ, ਰੰਗਾ ਡੋਰੀ ਹੋ ਗਏ ਜੀ, ਤੇ ਆਪਣੇ ਬੈਂਟਮ ਚ ਤਿੰਨ ਚਾਰ ਨਸਲਾਂ ਜੀ।
ਜੀ ਹੂੰ
ਜ਼ਿਆਦਾਤਰ ਕੁੱਕੜ ਆ, ਸਪਰਾਈਡ ਹੋ ਗਏ, ਕਬੂਤਰ ਵੀ ਆ ਜੀ, ਤੇ ਆ ਬੱਤਕਾਂ ਚ ਵੀ ਹੈਗੀਆਂ ਜੀ ਦੋ ਤਿੰਨ ਨਸਲਾਂ, ਚਕੋਰ ਹੈਗੇ ਆ ਜੀ ਚਿੱਟੇ ਕਾਲੇ
ਜੀ ਜੀ ਹੂੰ ਜੀ। ਇਹ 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 ਕਿਹੜੇ ਕੌਣ ਲੋਕ ਨੇ ਜਿਹੜੇ ਇਹਦੇ ਸ਼ੌਂਕ ਪਾਲਦੇ ਨੇ ਜੀ, ਕੌਣ ਲੋਕ ਲੈ ਕੇ ਜਾਂਦੇ ਨੇ?
ਬੱਕਰੀਆਂ। ਬਾਕੀ
ਆਮ ਤੌਰ ਤੇ ਅ, ਜੱਟ ਜ਼ਿਮੀਂਦਾਰ ਤਾਂ ਖੇਤੀ ਤੋਂ ਬਾਹਰ ਨਹੀਂ ਆਉਂਦਾ, ਇਹ ਨਵਾਂ ਨਵੇਂ ਤਰੀਕੇ ਦਾ ਸ਼ੌਂਕ ਦੇ ਨਾਲ ਇੱਕ ਬਿਜ਼ਨਸ ਨੂੰ ਜਿਹੜਾ ਕਿ ਸੈਟਅਪ ਕੀਤਾ ਜਾ ਰਿਹਾ।
ਨਹੀਂ, ਬਹੁਤ ਲੈ ਕੇ ਜਾਂਦੇ ਆ ਜੀ ਸਾਡੇ ਕੋਲੋਂ ਤਾਂ, ਜ਼ਿਮੀਂਦਾਰ ਹੀ ਜ਼ਿਆਦਾ ਲੈ ਕੇ ਜਾਂਦੇ ਆ ਵੈਸੇ ਘਰੇ ਸ਼ੌਂਕ ਨਾਲ।
ਹੂੰ
ਇਹ ਨਾ ਜੀ ਵੈਸੇ ਫੈਂਸੀ ਨਸਲ ਹੈ, ਘਰੇ ਹਾਂ ਘਰੇ ਰੱਖਣ ਵਾਲੀ ਨਸਲ ਹੈ ਜੀ।
ਹੂੰ ਘਰ ਰੱਖਣ ਵਾਲੀ ਸ਼ੌਂਕ ਨਾਲ।
ਇਹਦਾ ਕੋਈ ਮਤਲਬ ਬਰੀਡਿੰਗ ਕਰ ਸਕਦੇ ਆ ਅੱਗੇ ਆਪਾਂ।
ਹੂੰ ਚੰਗੀ ਅ, ਜ਼ਿਮੀਂਦਾਰਾਂ ਵਾਸਤੇ ਖੇਤੀ ਦੇ ਨਾਲ ਨਾਲ ਇੱਕ ਅ, ਵਾਧੂ ਕਿੱਤਾ ਕਹਿ ਸਕਦੇ ਆ ਕਮਾਈ ਦਾ।
ਹਾਂਜੀ ਹਾਂਜੀ, ਬਹੁਤ ਵਧੀਆ ਧੰਦਾ ਜੀ ਇਹਦਾ। ਹਾਂਜੀ,
ਤਾਂ ਇੱਧਰ ਅਸੀਂ ਅ, ਇੱਧਰ ਖੜਾ ਸੀ ਬੱਕਰਾ ਖੜਾ ਦੇਖ ਰਹੇ ਸੀ, ਪੰਜ ਕੁ ਸਾਲ ਦੀ ਇਹਦੀ ਉਮਰ ਦੱਸੀ ਜਾ ਰਹੀ ਸੀ। ਜਦੋਂ ਤੁਸੀਂ ਆਓਗੇ ਤਾਂ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਖੂਬਸੂਰਤ ਤਸਵੀਰ ਹੈਗੀ ਆ। ਇਹਦੀ ਪੰਜ ਕੁ ਸਾਲ ਉਮਰ ਜਿਹੜੀ ਹੈਗੀ ਆ, ਤਕਰੀਬਨ ਕੁਆਂਟਲ ਦੇ ਨੇੜੇ ਜਿਹੜਾ ਹੈਗਾ ਇਹਦਾ ਵਜ਼ਨ ਹੈਗਾ। ਇਹ ਤੁਸੀਂ ਦੇਖ ਰਹੇ ਹੋ। ਇਹ ਇਹ ਇੱਕ ਇਹ ਇਹਦਾ ਸ਼ੌਂਕ ਕੀ ਹੈ ਬਾਈ ਜੀ ਬੱਕਰਾ ਰੱਖਣ ਦਾ?
ਇਹ ਬਾਈ ਜੀ ਆਪਾਂ ਗੋਟ ਫਾਰਮਿੰਗ ਦਾ ਵੀ ਨਾਲ ਕੰਮ ਕਰਿਆ ਹੋਇਆ, ਚਾਲੀ ਪੰਜਾਹ ਕੁ ਨਗ ਹੈਗੇ ਆਪਣੇ ਕੋਲੇ, ਇਹ ਬਰੀਡਰ ਰੱਖਿਆ ਹੋਇਆ ਆਪਾਂ।
ਅੱਛਾ, ਇਹ ਉਮਰ ਕਿੰਨੀ ਕੁ ਹੈ ਜੀ?
ਹਾਂਜੀ, ਇਹ ਪੂਰੇ ਦੰਦ ਹੀ ਹੈ ਜੀ, ਇਹਦੀ ਸਾਢੇ ਕੁ ਚਾਰ ਪੰਜ ਸਾਲ ਉਮਰ ਹੈਗੀ ਆ।
ਅੱਛਾ, ਤੇ ਲੋਕ ਇਹਨੂੰ ਵੀ ਅਹ, ਵੇਖਣ ਦੇਖਣ ਵਾਹਵਾ ਆ ਰਹੇ ਆ?
ਹਾਂਜੀ। ਹਾਂ, ਆਉਂਦੇ ਆ ਜੀ, ਦੇਖਦੇ ਆ ਇਹਨੂੰ। ਅੱਗੇ ਮੀਟਿੰਗ ਕਰਾਉਣ ਲਈ ਵੀ ਨੰਬਰ ਲੈ।
ਕੋਈ ਨਸਲ ਨੁਸਲ ਵੀ ਹੁੰਦੀ ਆ ਅੱਗੇ ਅੱਗੇ ਜਾ ਕੇ ਇਹਨਾਂ ਚ ਵੀ?
ਹਾਂ, ਇਹ ਨਸਲ ਹੀ ਹੈ ਜੀ, ਬੀਟਲ ਹੈ।
ਅੱਛਾ ਵੀ।
ਹਾਂ- ਹਾਂਜੀ ਹਾਂਜੀ
ਹੋਰ ਕਿਹੜੀਆਂ ਕਿਹੜੀਆਂ ਨਸਲਾਂ ਆ ਜਾਂਦੀਆਂ ਇਹ ਚ?
ਆਪਣੇ ਕੋਲ ਤਾਂ ਦੋ ਹੀ ਹੈ ਜੀ, ਬਰਬਰੀ ਤੇ ਬੀਟਲ, ਹੋਰ ਨਸਲਾਂ ਕਾਫੀ ਹੈ ਜੀ।
ਆਮ ਪੰਜਾਬੀ ਕਿਹਨੂੰ ਪਸੰਦ ਕਰਦੇ, ਕਿਹੜੀ ਨਸਲ ਨੂੰ ਕਰਦੇ ਆ?
ਜ਼ਿਆਦਾਤਰ ਸਾਡੇ ਏਰੀਏ 'ਚ ਤਾਂ ਬੀਟਲ ਹੀ ਚੱਲਦੀ ਹੈ ਜੀ। ਹਾਂਜੀ, ਬਾਕੀ ਏਰੀਏ ਦਾ ਹਿਸਾਬ ਤਾਂ ਬੰਦਾ ਅੰਮ੍ਰਿਤਸਰੀ ਵੀ ਆਉਂਦੀ ਹੈ।
ਖੁਰਾਕ ਕੀ ਆ, ਖੁਰਾਕ ਕੀ ਰਹੂਗੀ ਇਹਦੀ?
ਖੁਰਾਕ ਤਾਂ ਜੀ ਆਮ ਬਸ ਉਹੀ ਨੀਰਾ ਦਾਣਾ ਜਿਹੜਾ ਆਪਾਂ ਆਮ ਪਸ਼ੂਆਂ ਨੂੰ।
ਅਹ, ਖਾਸ ਨਹੀਂ ਕੋਈ?
ਨਹੀਂ, ਕੋਈ ਖਾਸ ਨਹੀਂ ਜੀ।
ਤੇ ਆਮ ਕਿੰਨੀ ਕੁ ਖੁਰਾਕ ਜਾਂ ਕੋਈ ਦਿਨ ਦੀ ਜੀ?
ਦਿਨ ਦੀ ਮਸਾਂ ਜੀ ਕੋਈ ਅੱਧਾ ਕਿਲੋ ਕਿਲੋ ਦਾਣਾ ਲਾ ਲਓ ਜਾਂ ਹਨਾ ਲੈਂਦੇ ਆ ਦਿਨ 'ਚ।
ਨਾਲ ਹਰਾ ਚਾਰਾ?
ਹਾਂਜੀ ਹਾਂਜੀ ਬਾਕੀ ਉਹ ਚਰਾਂਦ ਹੁੰਦੀ ਹੈ ਜੀ ਆਪਦੇ, ਅਸੀਂ ਕਿੱਲਾ ਥਾਂ ਦਾ ਜਾਲ ਲਾ ਕੇ ਛੱਡਿਆ ਹੋਇਆ, ਉਹਦੇ 'ਚ ਇਹਨਾਂ ਨੂੰ ਛੱਡਦੇ ਆ ਜੀ, ਫਿਰ ਖੁੱਲੀਆਂ ਉੱਥੇ ਮਤਲਬ ਚਰਦੀਆਂ ਰਹਿੰਦੀਆਂ ਸਾਰਾ ਦਿਨ।
ਆ- ਅੱਗੇ ਆ ਜਾਓ ਬਾਈ ਥੋੜਾ ਜਿਹਾ, ਅਸੀਂ ਥੋੜਾ ਸਮਝ ਲਈਏ ਤੁਹਾਡੇ ਤੋਂ। ਇਹ ਨਸਲ ਕਿਹੜੀ ਹੈ ਜੀ, ਤੁਹਾਨੂੰ ਪਤਾ ਮਾੜਾ ਮੋਟਾ?
ਹਾਂਜੀ ਹਾਂਜੀ, ਇਹ ਵੀਰੇ ਸਪਰਾਈਟ ਨਸਲ ਹੈ ਜੀ।
ਇਹ ਇਹ ਵਾਲੀ?
ਹਾਂਜੀ ਹਾਂਜੀ।
ਨਹੀਂ, ਇਹ ਛੋਟੇ ਵਾਲੀ ਨਸਲ ਦੀ ਗੱਲ ਕਰ।
ਇਹ ਛੋਟੇ ਵੀਰੇ, ਇਹ ਸਿਰ ਸਾਰੇ ਸਪਰਾਈਟ ਆ ਵੀਰੇ, ਸਪਰਾਈਟ ਨਸਲ ਦੇ ਆ ਜੀ ਇਹ, ਬੱਚੇ ਵੀ ਤੇ ਵੱਡੇ ਵੀ।
ਇਹ ਥੱਲੇ ਆ ਗਏ ਤੁਹਾਡੇ ਕਬੂਤਰ?
ਹਾਂਜੀ ਹਾਂਜੀ, ਲੱਕੇ ਕਬੂਤਰ ਆ ਗਏ।
ਇਹ ਇੱਧਰ ਇਹ ਵੀ ਕਬੂਤਰ ਆ ਗਏ ਸਾਰੇ?
ਹਾਂਜੀ ਹਾਂਜੀ, ਨਕਾਬਪੋਸ਼ ਹੈ।
ਜਿਹੜੇ ਜਿਨ੍ਹਾਂ ਦੇ ਤੁਸੀਂ ਦੇਖਦੇ ਹੋਵੋਗੇ ਵਾਲ ਜੀ ਆ ਤਾਂ ਉਹਨਾਂ ਤੇ ਨਕਾਬਪੋਸ਼ ਹੈ ਜੀ, ਨਾਲ ਚਿੱਲੇ ਆ ਜੀ, ਚਿੱਲੀ ਨਸਲ ਆ ਉਹ। ਇਹ ਆਪਣੇ ਸਪਰਾਈਟ ਆ ਗਏ, ਇਹ ਬੈਂਟਮ ਆ ਗਏ ਜੀ।
ਇਹ ਇਹ ਵੱਖਰੇ ਤਰੀਕੇ ਦਾ ਹੀ।
ਲੱਕੇ ਆ ਜੀ, ਲੱਕੇ ਆ, ਇਹਨਾਂ ਨੂੰ ਲੱਕੇ ਕਹਿੰਦੇ। ਹਾਂਜੀ ਹਾਂਜੀ ਹਾਂਜੀ।
ਇੰਡੀਅਨ ਫੈਂਟ ਲਾਗ ਦਿੰਦੇ ਇਹਨਾਂ ਨੂੰ, ਇੰਡੀਅਨ ਫੈਂਟ ਲਾਗ ਦਿੰਦੇ ਇਹਨਾਂ ਨੂੰ ਜੀ।
ਇਹ ਅਸੀਂ ਦੁਬਾਰਾ ਬਾਈ ਥੋੜਾ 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 ਸਮਝਣਾ ਚਾਹੁੰਦੇ, ਇਹਨੇ ਖਾਸੀਅਤ ਕੀ ਹੈ ਇਹਨਾਂ ਦੀ?
ਇਹ ਵੈਸੇ ਇਹ ਵੀ ਬਸ ਸੋਹਣੇ ਲੱਗਦੇ ਆ ਜੀ ਦੇਖਣ ਚ ਨਾ।
ਸੋਹਣੇ ਲੱਗਦੇ ਆ ਬਸ, ਇਸੇ ਕਰਕੇ ਲੋਕ ਇਹ ਸ਼ੌਂਕ ਆ ਹੁਣ।
ਇਸੇ ਕਰਕੇ ਜੀ, ਇਸੇ ਕਰਕੇ। ਬਿਲਕੁਲ ਜੀ ਬਿਲਕੁਲ, ਇਹ ਸ਼ੌਂਕ ਹੈ ਜੀ, ਬਸ ਘਰੇ ਸੋਹਣੇ ਲੱਗਦੇ ਆ ਕਿ ਬਰੀਡਿੰਗ ਇਹਨਾਂ ਦੇ ਬੱਚੇ ਬੁੱਚੇ ਸੇਲ ਹੋ ਜਾਂਦੇ ਆ ਜੀ। ਹਾਂਜੀ।
ਜੋੜੇ ਦਾ ਕੀ ਰੇਟ ਰੂਟ ਰਹਿੰਦਾ?
ਇਹ ਮਤਲਬ ਚਾਰ ਹਜ਼ਾਰ ਰੁਪਏ ਦਾ ਜੋੜਾ ਜੀ। ਹਾਂਜੀ।
ਯਾਨੀ ਕਿ ਹੁਣ ਅੱਗੇ ਘੋੜੇ ਤੇ ਜਿਵੇਂ ਆਪਾਂ ਘਰਾਂ ਦੇ ਵਿੱਚ ਮੱਝਾਂ ਗਾਵਾਂ ਦਾ ਵਪਾਰ ਕਰਦੇ, ਇਹ ਵਪਾਰ ਦੇ ਰੂਪ ਦੇ ਵਿੱਚ ਆ ਚੁੱਕੇ।
ਬਿਲਕੁਲ ਜੀ ਬਿਲਕੁਲ, ਅਸੀਂ ਵੀ ਜੀ ਹੁਣ ਜਿਵੇਂ ਨਾਲ ਘੋੜੇ ਵੀ ਰੱਖੇ ਆ ਜੀ, ਬੱਕਰੀਆਂ ਵੀ ਰੱਖੀਆਂ, ਨਾਲ ਇਹ ਜਾਨਵਰ ਵੀ ਬੰਦਿਆਂ ਨੇ ਫਿਰ ਸਾਹਮਣੇ ਹੀ ਆ ਜੀ, ਬੰਦੇ ਤਾਂ ਰੱਖੇ ਹੀ ਹੋਏ ਆ, ਦੋ ਦੋ ਬੰਦੇ ਰੱਖੇ ਆ, ਉਹ ਫਿਰ ਸਾਰਾ ਹੀ ਸਾਂਭ ਲੈਂਦੇ ਆ ਜੀ ਨਾਲ।
ਤਾਂ ਹੁਣ ਸਿਰਫ ਘੋੜਿਆਂ ਦਾ ਵਪਾਰ, ਮੱਝਾਂ ਗਾਵਾਂ ਦਾ ਵਪਾਰ ਤੱਕ ਪੰਜਾਬੀ ਸੀਮਤ ਨਹੀਂ, ਉਹਨਾਂ ਨੇ ਹੁਣ ਕੌਮਾਂਤਰੀ ਮਾਰਕੀਟ ਦੇ ਵਿੱਚ ਛੋਟੇ ਜਾਨਵਰਾਂ ਤੋਂ ਲੈ ਕੇ ਵੱਡੇ ਜਾਨਵਰਾਂ ਨੂੰ ਜਿਹੜਾ ਹੈਗਾ ਮਾਰਕੀਟ ਦੇ ਵਿੱਚ ਉਤਾਰਿਆ। ਇਹ ਉਹ ਸਾਰੀਆਂ ਨਸਲਾਂ ਨੇ ਜਿਹੜੀਆਂ ਤੁਹਾਨੂੰ ਅੱਜ ਇੱਥੇ ਮਿਲਣਗੀਆਂ, ਸਾਰੀਆਂ ਕਿਸਮਾਂ ਤੁਹਾਨੂੰ ਮਿਲਣਗੀਆਂ। ਇਸੇ ਕਰਕੇ ਜਿਹੜਾ ਹੈਗਾ ਅੱਜ ਹਰ ਕੋਈ ਵਿਅਕਤੀ ਜਿਹੜਾ ਹੈਗਾ ਮੇਲੇ ਦੇ ਵਿੱਚ ਆ ਕੇ ਖਰੀਦੋ ਫਰੋਖਤ ਵੀ ਕਰ ਰਿਹਾ ਔਰ ਹੁਣ ਅ, ਖੇਤੀ ਦੇ ਨਾਲ ਜਿਹੜਾ ਹੈਗਾ ਇੱਕ ਹੋਰ ਵਪਾਰਕ ਧੰਦਾ ਜਿਹੜਾ ਹੈਗਾ ਆਪਣੇ ਜਾਨਵਰਾਂ ਦੇ ਰੂਪ ਵਿੱਚ ਕਿਸਾਨ ਵੇਖ ਰਹੇ ਨੇ।